ਸ਼ਹੀਦੀ ਹੋਈ ਤੇ ਗੁਰੂ ਮਹਾਰਾਜ ਜੀਆਂ ਦਾ ਕੀ ਕਹਿਣਾ ਸੀ, ਕੀ ਬੋਲ ਸੀ। ਆਹ ਇੱਕ ਵਾਰ ਵੀਡੀਓ ਪੂਰੀ ਦੇਖ ਲਿਓ, ਬਾਹਲਾ ਟਾਈਮ ਨਹੀਂ ਲੈਂਦੇ, ਚਾਰ ਪੰਜ ਮਿੰਟ ਲੈਣੇ ਆ ਬਾਈ। ਸ਼ਬਦ ਹੈ ਨਹੀਂ ਯਾਰ, ਸ਼ਬਦ ਹੈ ਨਹੀਂ। ਇੱਕ ਮਿੰਟ ਦਾ, ਦੋ ਮਿੰਟ ਦਾ ਟਾਈਮ ਕੱਢ ਕੇ ਯਾਰ ਧਿਆਨ ਨਾਲ ਸੁਣਿਓ, ਇੱਕ ਇੱਕ ਗੱਲ ਧਿਆਨ ਨਾਲ ਸੁਣਿਓ। ਆ ਜਾਓ।
ਰਾਤ ਇੱਕ ਵੱਜ ਕੇ ਕੋਈ ਚਾਲੀ ਮਿੰਟ ਦੇ ਕਰੀਬ ਕਲਗੀਧਰ ਪਾਤਸ਼ਾਹ ਚਮਕੌਰ ਦੀ ਗੜ੍ਹੀ ਚੋਂ ਨਿਕਲੇ।
ਠੀਕ ਹੈ।
ਦਇਆ ਸਿੰਘ ਨਾਲ। ਹੁਣ ਤਾਂ ਇਤਿਹਾਸ ਵਿੱਚ ਸਿੰਘ ਹੋਰ ਵੀ ਨਾਲ ਦੱਸੀ ਜਾਂਦੇ ਨੇ, ਪਰ ਜਿਹੜੇ ਇਤਿਹਾਸ ਮੈਂ ਉਹਨਾਂ ਵਿੱਚ ਦਇਆ ਸਿੰਘ ਸੀ ਮਗਰ ਨਾਲ।
ਪਰ ਦੋਵੇਂ ਹੀ ਸਨ। ਭਾਈ ਦਇਆ ਸਿੰਘ ਤਾਂ ਨਾਲ ਆਏ ਨਾ।
ਘੋੜੇ ਤੇ ਸਵਾਰ ਹੋ ਕੇ ਗੜ੍ਹੀ ਦੇ ਵਿੱਚੋਂ ਨਿਕਲੇ ਨੇ। ਘੋੜਾ ਜਦੋਂ ਰਣ ਭੂਮੀ ਵਿੱਚ ਆਇਆ, ਘੋੜੇ ਨੇ ਸਿਰ ਥੱਲੇ ਕੀਤਾ।
ਵਾਹਿ
ਕਲਗੀਧਰ ਪਾਤਸ਼ਾਹ ਸਮਝਿਆ ਵੀ ਪਤਾ ਨਹੀਂ ਕੋਈ ਅੱਗੇ ਖਾਲੀ ਬੰਨਾ ਆ ਗਿਆ ਹੈ, ਘੋੜਾ ਲੰਘ ਨਹੀਂ ਰਿਹਾ। ਬੱਦਲ ਬੜਾ ਭਿਆਨਕ ਸੀ, ਕਣੀਆਂ ਪੈ ਰਹੀਆਂ ਸਨ, ਚਮਕ ਰਿਹਾ ਸੀ ਬੱਦਲ।
ਵਾਹਿ
ਬੱਦਲ ਦੀ ਲਿਸ਼ਕ ਵੱਜੀ ਤਾਂ ਕੀ ਵੇਖਿਆ, ਜੁਝਾਰ ਦੀ ਲਾਸ਼ ਪਈ ਹੈ ਤੇ ਘੋੜਾ ਚਰਨ ਚੱਟ ਰਿਹਾ। ਉੱਥੇ ਘੋੜੇ ਤੋਂ ਕਲਗੀਧਰ ਪਾਤਸ਼ਾਹ ਉੱਤਰ ਪਏ। ਕਹਿੰਦੇ ਮੇਰਾ ਘੋੜੇ ਘੋੜੇ ਚੜ੍ਹ ਕੇ ਮੈਂ ਸ਼ਹੀਦਾਂ ਦੇ ਉੱਤੋਂ ਲੰਘ ਰਿਹਾ। ਜੁੱਤੀ ਜੋੜਾ ਉੱਥੇ ਲਾਹ ਦਿੱਤਾ, ਜੁੱਤੀ ਮੇਰੀ ਜੁੱਤੀ ਵਾਲਾ ਪੈਰ ਕਿਸੇ ਸ਼ਹੀਦ ਨੂੰ ਨਾ ਲੱਗ ਜਾਏ। ਉੱਥੋਂ ਪੈਰੇ ਨੰਗੇ ਚੱਲੇ ਨੇ ਕਲਗੀਧਰ ਪਾਤਸ਼ਾਹ। ਗੜ੍ਹੀ ਵਿੱਚੋਂ ਦਸ਼ਮੇਸ਼ ਤਿਆਰ ਹੋ ਪਏ, ਵੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ। ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈਂ ਮੱਥਾ ਧਰ ਲਿਆ ਨੇ ਮਾਛੀਵਾੜੇ ਦੇ ਵੱਲ। ਡਿੱਠਾ ਨਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦੀ ਅਖਾੜੇ ਦੇ ਵੱਲ। ਲੰਘਦੇ ਹੋਏ ਜੁਝਾਰ ਦੀ ਲਾਸ਼ ਕੋਲੋਂ ਪੈ ਗਈ ਨਿਗਾਹ ਕੁਰਬਾਨੀ ਦੇ ਲਾੜੇ ਦੇ ਵੱਲ। ਪਲ ਭਰ ਵੇਖਿਆ ਦਾਤੇ ਨੇ ਨਾਲ ਗੌਰਵ ਅਤੇ ਫਿਰ ਮੁਸਕਾ ਕੇ ਲੰਘ ਤੁਰਿਆ। ਫਾਹੀਆਂ ਲਾਂਦੀਆਂ ਅੰਦਰਾਂ ਰਹਿ ਗਈਆਂ, ਪਰ ਉਹ ਪੱਲਾ ਛੁਡਾ ਕੇ ਲੰਘ ਤੁਰਿਆ। ਹੁੱਬਾਂ ਨਿਕਲ ਗਈਆਂ ਦਇਆ ਸਿੰਘ ਦੀਆਂ ਤੇ ਉਹ ਘੇਰਨੀ ਖਾ ਕੇ ਬੈਠ ਗਿਆ। ਉਹਦੇ ਲਹੂ ਲਿਬੜੇ ਪੈਰਾਂ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ। ਵੱਲ ਪਿਤਾ ਨਨਮੋਹੀ ਦੇ ਵੇਖ ਕੇ ਤੇ ਦਇਆ ਸਿੰਘ ਰੋਹ ਵਿੱਚ ਆ ਕੇ ਬੈਠ ਗਿਆ। ਕੀ ਸੀ ਮੋਤੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ।
ਵਾਹ
ਉਹਦੇ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਸੁੱਕਾ ਹੱਥ ਜੇ ਪਿਆਰ ਦਾ ਫੇਰ ਜਾਂਦਾ। ਪਰ ਡਿੱਠਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਆਵਾਜ਼ ਮਾਰੀ, ਆ ਜਾ ਦਇਆ ਸਿੰਘਾ, ਬਾਜਾਂ ਨਾਲ ਉਡਾਰੀਆਂ ਲਾਉਂਦਾ ਸੈਂ, ਪਾਈਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ।
ਹਾਂ।
ਬੜਾ ਸੁਖੀ ਏ ਮੌਤ ਦੀ ਗੋਦ ਅੰਦਰ, ਇਹਨੂੰ ਰਹਿਣ ਦੇ ਇੱਥੇ ਹੀ ਪਿਆ ਸਿੰਘਾ। ਉਹ ਖੱਪਣ ਪਾਉਂਦਾ ਕੌਣ ਪਰਵਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ। ਉਤਾਂ ਉੱਠ, ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦ ਦੀ ਮੌਤ ਤੇ ਝੂਰਦਾ ਹੈ। ਇਹ ਤਾਂ ਮੰਜ਼ਲਾਂ ਮਾਰ ਕੇ ਪਿਆ ਲੰਮਾ ਸਾਡਾ ਪੰਧ ਪਰ ਸੱਜਣਾ ਦੂਰ ਦਾ ਹੈ। ਕਿਹਾ ਸਿੰਘ ਨੇ, ਪਾਤਸ਼ਾਹ ਤੁਸੀਂ ਚੱਲੋ, ਮੈਂ ਦੀਦਾਰ ਕਰਕੇ ਹੁਣੇ ਆ ਜਾਨਾ। ਇਹਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ, ਮੈਂ ਇਕਰਾਰ ਕਰਕੇ ਹੁਣੇ ਆ ਜਾਨਾ। ਮੇਰੀ ਆਤਮਾ ਤੇ ਬੋਝ ਕੁੰਕਾਂ ਦਾ ਹੌਲਾ ਭਾਰ ਕਰਕੇ ਹੁਣੇ ਆ ਜਾਨਾ। ਦਿਓ ਆਗਿਆ ਕਿ ਦੋਹਾਂ ਝੰਨਿਆਂ ਦਾ ਮੈਂ ਸੰਸਕਾਰ ਕਰਕੇ ਹੁਣੇ ਆ ਜਾਨਾ। ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁਲਦਾ ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ। ਮੈਂ ਸੰਸਕਾਰ ਕਰਨਾ ਸਾਹਿਬਜ਼ਾਦਿਆਂ ਦਾ, ਜੇਕਰ ਜਿਉਂਦਾ ਰਿਹਾ ਤੇ ਆ ਮਿਲਾਂਗਾ। ਗੁਰਾਂ ਆਖਿਆ ਰੋਹ ਦੇ ਨਾਲ ਮੁੜ ਕੇ, ਉੱਠ ਬਣੀਦਾ ਜ਼ਿੰਮੇਵਾਰ ਸਿੰਘਾ, ਜਿੱਤੀ ਹੋਈ ਬਾਜੀ ਨਾਲ ਘਾਲਣਾ ਦੇ ਦਿਆਂ ਕਿਸ ਤਰ੍ਹਾਂ ਦੱਸ ਮੈਂ ਹਾਰ ਸਿੰਘਾ। ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ, ਨਾ ਅਜੀਤ ਨਾ ਕੋਈ ਜੁਝਾਰ ਸਿੰਘਾ। ਇੱਕੋ ਜਿਹੇ ਨੇ ਸਾਰੇ, ਜੇ ਕਰ ਸਕਣਾ ਤੇ ਫਿਰ ਸਭਨਾਂ ਦਾ ਕਰੀਂ ਸੰਸਕਾਰ ਸਿੰਘਾ।
ਮੇਰੇ ਕਾਲਜੇ ਨੂੰ ਲੱਖਾਂ ਜ਼ਖਮ ਲੱਗੇ, ਤੂੰ ਪਲੋਸ ਨਾ ਇੱਕੋ ਫੱਟ ਅੜਿਆ। ਮੇਰੀ ਨਿਗਾਹ ਚੋਂ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਅਜੀਤ ਜੁਝਾਰ ਤੋਂ ਘੱਟ ਅੜਿਆ। ਇੱਕੋ ਜਿਹੇ ਟੋਟੇ ਮੇਰੀਆਂ ਆਂਦਰਾਂ ਦੇ, ਉਹ ਸਿੱਖਾ ਝੱਲਿਆ ਵਿਤਕਰਾ ਕਰ ਰਿਹਾ ਏ। ਕੰਡੇ ਮੌਤ ਦੇ ਚੁੱਭੇ ਨੇ ਸਾਰਿਆਂ ਨੂੰ, ਫੁੱਲ ਸ਼ਰਧਾ ਦੇ ਕੱਲੇ ਤੇ ਧਰ ਰਿਹਾ ਏ। ਇੱਥੇ ਸਭਨਾਂ ਸਵਾਸਾਂ ਦਾ ਦਾਨ ਦਿੱਤਾ, ਪਰ ਤੂੰ ਇੱਕ ਖਾਤਰ ਹੋ ਕੇ ਭਰ ਰਿਹਾ ਏ। ਮੈਨੂੰ ਜ਼ਿੰਦਗੀ ਦਿੱਤੀ ਏ ਸਾਰਿਆਂ ਨੇ, ਤੂੰ ਅਜੀਤ ਜੁਝਾਰ ਲਈ ਮਰ ਰਿਹਾ ਏ। ਜੇ ਤੂੰ ਅੰਮ੍ਰਿਤ ਦੀ ਸ਼ਕਤੀ ਗ੍ਰਹਿਣ ਕਰ ਦੋ, ਵੱਖੋ ਵੱਖਰੇ ਤੈਨੂੰ ਨਾ ਬੁੱਤ ਦਿਸਦੇ। ਜੇ ਤੂੰ ਭਾਈ ਕਨ੍ਹਈਏ ਤੋਂ ਸਬਕ ਲੈਂਦੋ, ਤੈਨੂੰ ਸਾਰੇ ਦਸ਼ਮੇਸ਼ ਦੇ ਪੁੱਤ ਦਿਸਦੇ।
ਵਾਹ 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 ਵਾਹ।
ਇਹ ਜੋ ਮਰਦੇ ਨੇ ਮੌਤ ਬਹਾਦਰਾਂ ਦੀ, ਇਹ ਨਹੀਂ ਖਪਨ ਦੀ ਸਮਝਦੇ ਲੋੜ ਸਿੰਘਾ। ਇਹਨੇ ਇਸ਼ਕ ਦੀ ਅੱਗ ਵਿੱਚ ਸੜਨ ਵਾਲੇ ਰੱਖਦੇ ਚਿਖਾ ਦੀ ਨਹੀਂ ਜੋੜ ਸਿੰਘਾ। ਮਾਸ ਇਹਨਾਂ ਦਾ ਖਾਣ ਨਿਸ਼ੰਗ ਹੋ ਕੇ ਇੱਲਾਂ ਕਾਂ ਤਰੋੜ ਤਰੋੜ ਸਿੰਘਾ, ਤਾਂ ਕਿ ਅਣਖ ਦੀ ਜੱਗ ਨੂੰ ਮਿਲੇ ਗੁੜਤੀ ਤੇ ਜੰਮਣ ਸੂਰਮੇ ਲੱਖ ਕਰੋੜ ਸਿੰਘਾ।
ਕਰੋੜ, ਵਾਹ ਵਾਹ ਵਾਹ।
ਇਹਨਾਂ ਵਾਸਤੇ ਕਫਨ ਜੇ ਕੋਲ ਰੱਖਦਾ ਤਾਂ ਮੈਂ ਵੇਂਹਦਾ ਨਗਜ ਕਮਜ਼ੋਰ ਦਾ ਨਾ। ਹੰਝੂ ਇਹਨਾਂ ਲਈ ਹੁੰਦੇ ਜੇ ਅੱਖ ਅੰਦਰ, ਤਾਂ ਮੈਂ ਇਹਨੂੰ ਪਿਆਸਿਆਂ ਟੋਰਦਾ ਨਾ। ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ। ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਸਮਝਾਂ ਮਾਣ ਮਿਲਦਾ ਕਿ ਸਰਬੰਸ ਲੁਟਾ ਕੇ ਆ ਗਿਆ ਹਾਂ। ਇਹ ਵੀ ਕਹਿਣ ਲੋਕੀ ਤਾਂ ਵੀ ਸੁਣ ਲਵਾਂਗਾ ਕਿ ਮੈਂ ਜਾਨ ਬਚਾ ਕੇ ਆ ਗਿਆ। ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ, ਮੈਨੂੰ ਲੱਖ ਵਾਰੀ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸਿੱਖ ਹੋਰ ਸਮਝੇ ਤੇ ਪੁੱਤ ਹੋਰ ਸਮਝੇ।
ਵਾਹ ਵਾਹ ਵਾਹ।
ਇਹ ਜੋ ਚਾਦਰੇ ਦਾ ਕਫਨ ਪਾ ਰਿਹਾ ਹੈ, ਇਹਦੇ ਨਾਲ ਚੱਲੇ ਨਹੀਂ ਸੱਜ ਸਿੰਘਾ। ਪਰਦੇ ਪਾ ਸ਼ਹੀਦਾਂ ਤੇ ਕਫਨਾਂ ਦੇ, ਇਹਨਾਂ ਦੀਆਂ ਵਡਿਆਈਆਂ ਨਾ ਕੱਜ ਸਿੰਘਾ। ਲੜ ਕੇ ਜੰਗ ਇਹਦਾ ਜਿਹੜੇ ਮਰਨ ਯੋਧੇ, ਕਫਨ ਉਹਨਾਂ ਨੂੰ ਹੁੰਦੇ ਨੇ ਬਾਜ ਸਿੰਘਾ। ਟੋਟੇ ਇਹਨਾਂ ਦੇ ਗਿਣਨ ਨਿਸ਼ੰਗ ਲੋਕੀ, ਸੂਰਬੀਰਾਂ ਦੀ ਇਹਦੇ ਵਿੱਚ ਲੱਜ ਸਿੰਘਾ। ਜੇਕਰ ਇਹਨਾਂ ਨੂੰ ਖੱਪਣ ਦੀ ਚਾਹ ਹੁੰਦੀ, ਮਰਦੇ ਮਹਿਲੀਂ ਪਲੰਘ ਨਿਵਾਰੀਆਂ ਤੇ, ਇਹ ਬੇਕਫਨ ਲਾਸ਼ਾਂ ਪਰਦੇ ਪਾਉਣਗੀਆਂ ਭਾਰਤ ਦੀਆਂ ਸਤਵੰਤੀਆਂ ਨਾਰੀਆਂ ਤੇ। ਓਏ ਅੰਮ੍ਰਿਤ ਧਾਰੀਆ ਉੱਠ ਨਿਸ਼ਚਿੰਤ ਹੋ ਕੇ, ਰਾਜੀ ਕਦੇ ਨਹੀਂ ਸਾਰਾ ਸੰਸਾਰ ਰਹਿੰਦਾ। ਲੱਤ ਦੋਹੀਂ ਬੇੜੀ ਮੈਂ ਨਹੀਂ ਰੱਖ ਸਕਦਾ, ਜਾਂ ਉਹ ਰਾਹ ਰਹਿੰਦਾ ਜਾਂ ਮੈਂ ਪਾਰ ਰਹਿੰਦਾ। ਇੱਕੋ ਚੀਜ਼ ਹੀ ਸੱਜਣਾ ਰੱਖਣੀ ਸੀ, ਜਾਂ ਅਸੂਲ ਰਹਿੰਦਾ ਜਾਂ ਪਰਿਵਾਰ ਰਹਿੰਦਾ। ਨਹੀਂ ਸੀ ਦੋਹਾਂ ਜੋਗੀ ਦੇ ਵਿੱਚ ਥਾਂ ਮੇਰੇ ਰਹਿੰਦੀ, ਕੌਮ ਜਾਂ ਪੁੱਤਰਾਂ ਦਾ ਪਿਆਰ ਰਹਿੰਦਾ। ਦਇਆ ਸਿੰਘ ਅੱਗੋਂ ਬੋਲ ਸਕਿਆ ਨਾ, ਹੰਝੂ ਕੇਰਦਾ ਕੇਰਦਾ ਟੁਰ ਪਿਆ ਉਹ। ਸੂਰਮਤਾਈ ਤੇ ਉਸ ਪ੍ਰਮਾਤਮਾ ਦੀ ਮਾਲਾ ਫੇਰਦਾ ਫੇਰਦਾ ਤੁਰ ਪਿਆ ਉਹ, ਮਾਲਾ ਫੇਰਦਾ ਫੇਰਦਾ ਤੁਰ ਪਿਆ।
ਤੁਰ ਪਿਆ, ਤੁਰ ਪਿਆ।